ਹੁਣ ਕੀ ਲਾਂਭਾ ਤੇਰਾ ਅੱਜ? ਹੈਂ? ਮੈਨੂੰ ਤੂੰ ਫੋਨ ਚਲਾਉਂਦੇ ਨੂੰ ਵੇਖ ਲਿਆ।
ਉਹ ਤੁਸੀਂ ਫੋਨ ਵੀ ਚਲਾਈ ਜਾਂਦੇ ਸੀ ਦੁਕਾਨ ਉਹਦੀ ਵੇਖੀ।
ਮਾਮਾ ਜੀ ਨੇ ਦੁਕਾਨ ਖੋਲੀ ਹੋਈ ਵੇਖ ਕੇ ਆਏ। ਖਾਣ ਪੀਣ ਲਾ ਲਓ, ਉੱਥੇ ਜਾਇਆ ਨਾ ਕਰੇ ਉਹਨੇ
ਫਰੀ ਦਾ ਮਿਲ ਜਾਣਾ।
ਫ੍ਰੀ ਤੇ ਮਿਲ ਜਾ ਕਰਨਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਬੈਕ ਟੂ ਗੋਰਾ ਬੇਸਿਕ। ਗੋਰਾ ਉਹ ਸਿਰੇ ਤਾਂ ਹੀ ਵੱਡਾ ਆਪਾਂ ਟੀਸੀ ਵਾਲਾ ਕੁੱਪ ਲਾਵਾਂਗੇ। ਆ ਕਹਿੰਦਾ ਘੁਮਾਉਂਦਾ ਕੁੱਪ ਕੋਈ ਬਣਿਆ ਫਿਰਦਾ ਆ ਜਿਹੜਾ ਹੱਥਾਂ 'ਚ ਪਾਉਣਾ ਤੈਨੂੰ ਮੰਗਾ ਦੇਣਾ, ਬਸ ਐਦਾਂ ਬੈਗ ਲੱਗਦੀਆਂ ਟਰਾਲੀਆਂ ਕਹੇ।
ਨਵੀਆਂ ਨਵੀਆਂ ਡਰਿੰਕਾਂ ਹੀ ਘਰੇ ਵੇਖਣ ਨੂੰ ਮਿਲਦੀਆਂ ਸਾਡੇ ਬਈ।
ਇਹ ਇਨਫਲੇਮੇਟਰੀ ਡਰਿੰਕ ਆ, ਵੇਖੀ ਭਲੇ ਇਨਫਲੇਮੇਸ਼ਨ ਉੱਡਦੀ ਕਿਵੇਂ।
ਹੈਂ?
ਕੀ ਕਰਾਂ, ਮੇਰਾ ਤਾਂ thyroid ਦੇ ਨਾਲ ਉਦੋਂ ਵੀ ਜ਼ਿਆਦਾ ਹੋਈ ਜਾਂਦਾ ਕੰਮ।
Inflammation drink ਹੈਂ?
ਆਹ
ਇੰਨੀਆਂ ਤਾਂ ਡਰਿੰਕਾਂ ਮੈਂ ਤਾਂ ਨਾਟਕਾਂ 'ਚ ਨਹੀਂ ਵੇਖੀਆਂ ਜਿੰਨੀਆਂ ਇਹ ਘਰੇ ਬਣਾ ਬਣਾ ਪੀਂਦੀਆਂ ਹੀ ਭਰਾਵਾ। ਹਾਂ,
ਪਤਲੀ ਤਾਂ ਮੈਂ ਕੀ ਹੋਣਾ, ਮੈਂ ਤੇ ਇਹ ਕਹਿੰਦੀ ਮੈਂ ਆਪਦਾ ਆਪ ਲੈ ਕੇ ਤੁਰੀ ਫਿਰਾਂ, ਓਨਾ ਹੀ ਬਹੁਤ ਆ।
ਸਲਿਮ ਡ੍ਰਿਮ ਹੋਣ ਲੱਗੀ ਇਹ, ਸਲਿਮ ਡ੍ਰਿਮ ਹੋਣ ਲੱਗੀ ਸਲਿਮ ਡਰਮ ਤੋਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Prabh, good morning. ਹੁਣ ਕੀ ਲਾਂਭਾ ਤੇਰਾ ਅੱਜ? ਹੈਂ? ਮੈਨੂੰ ਤੂੰ ਫੋਨ ਚਲਾਉਂਦੇ ਨੂੰ ਵੇਖ ਲਿਆ।
ਉਹ ਤੁਸੀਂ ਫੋਨ ਵੀ ਚਲਾਈ ਜਾਂਦੇ ਸੀ ਰਾਤ ਨੂੰ, ਤੁਸੀਂ ਬਾਅਦ ਵਿੱਚ ਜਿੰਮ ਵੀ ਚਲੇ ਗਏ।
ਬਾਅਦ ਚ ਜਿੰਮ ਵੀ ਚਲ ਗਿਆ ਮੈਂ। ਰਾਤ ਨੂੰ ਨਹੀਂ ਗਿਆ, ਤੜਕੇ ਗਿਆ ਸੀ ਉਦੋਂ, ਸਵੇਰ ਸੀਗੀ।
ਹੈ ਵੀ ਮੈਂ
ਅੱਜ ਸਵੇਰੇ ਆਇਆ ਅੱਜ?
ਕੱਲ ਪਾਇਆ।
ਕਾਹਤੋਂ?
ਜਾਣਾ ਸੀ
ਕਿੱਥੇ ਗਈਆਂ ਇਹ?
ਆਊਟਲੈਟ ਤੇ ਘਰ
ਕੀ ਕਰਨਾ?
ਖਾਣ।
ਹਲੀਨ ਬਾਡੇ ਕਿਵੇਂ ਰਿਹਾ ਤੇਰਾ?
ਹਾਂ, ਜਿਹੜਾ ਲਿਖਾ
ਬਾਡੇ ਕਿਵੇਂ ਰਿਹਾ ਤੇਰਾ?
ਖੋਲੀ ਸੀ ਨਾ ਦੁਕਾਨ ਉਹਦੀ ਵੇਖੀ।
ਮਾਮਾ ਜੀ ਨੇ ਦੁਕਾਨ ਖੋਲੀ ਹੋਈ ਵੇਖ ਕੇ ਆਏ। ਖਾਣ ਪੀਣ ਲਾ ਲਓ, ਉੱਥੇ ਜਾਇਆ ਨਾ ਕਰੇ ਉਹਨੇ ਤੇ ਖਾ ਪੀ ਲਿਆ ਕਰਨਾ ਤੁਸੀਂ ਕੋਈ ਨਾ ਕੋਈ ਫ੍ਰੀ ਤੇ ਮਿਲ ਜਾ ਕਰਨਾ।
ਮਿਲ ਜਾਣਾ।
ਫਰੈਂਡ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਬੈਕ ਟੂ ਗੋਰਾ ਬੇਸਿਕ। ਗੋਰਾ ਆਦੇ ਬਈ ਪਜਾਮੇ ਪਜੂਮੇ ਕੱਸ ਲੋ ਹੁਣ, ਤਿੰਨ ਚਾਰ ਦਿਨ ਤੁਹਾਡਾ ਜਲੂਸ ਫੁੱਲ ਨਿਕਲਣਾ ਤੱਤੂ। ਇੱਥੋਂ ਲੈ ਕੇ ਉਹ ਸਿਰੇ ਤਾਂ ਹੀ ਵੱਡਾ ਆਪਾਂ ਟੀਸੀ ਵਾਲਾ ਕੁੱਪ ਲਾਵਾਂਗੇ। ਆ ਕਹਿੰਦਾ ਘੁਮਾਉਂਦਾ ਕੁੱਪ। ਠੀਕ ਆ ਦੋਸਤੋ, ਵੱਡਾ ਕੁੱਪ ਦੇ ਥੱਲੇ ਸਾਰੇ ਥੱਲੇ ਖਿਲਾਰ ਦੋ। ਤੇ ਸੇਫਟੀ ਆਪਾਂ ਪੂਰੀ ਕਰ ਲਈ ਆ। ਚੱਕ ਦੀ ਗਰੀਬੀ ਆਨਲਾਈਨ ਮੰਗਾ ਲਈਆਂ, ਚੱਕੀ ਪਈ ਗਰੀਬੀ। ਪਿਛਲੀ ਵਾਰੀ ਕੰਡ ਲੜ ਗਈ, ਅੱਜ ਨਹੀਂ ਲੜਦੀ। ਠੀਕ ਆ ਕਿ ਨਹੀਂ? ਬ੍ਰੈਡ ਆ ਵੀ ਮੰਗਾਏ ਆਪਾਂ ਆਪਣੇ ਕਾਹਦੇ ਲਈ?
ਹਾਂ ਵਧੀਆ, ਆਪਾਂ ਨੂੰ ਕੀ ਆ। ਅੱਜ ਤਾਂ ਜੱਗਾ ਡਾਕੂ ਹੀ ਬਣਿਆ ਫਿਰਦਾ ਆ। ਜਿਹੜਾ ਹੱਥਾਂ 'ਚ ਪਾਉਣਾ ਤੈਨੂੰ ਮੰਗਾ ਦੇਣਾ, ਬਸ ਏਦਾਂ ਬੈਗ ਲੱਗਦੀਆਂ ਟਰਾਲੀਆਂ ਕਹੇ।
ਨਵੀਆਂ ਨਵੀਆਂ ਡਰਿੰਕਾਂ ਹੀ ਘਰੇ ਵੇਖਣ ਨੂੰ ਮਿਲਦੀਆਂ ਸਾਡੇ ਬਈ।
ਇਹ ਇਨਫਲੇਮੇਟਰੀ ਡਰਿੰਕ ਆ, ਵੇਖੀ ਕਹਿੰਦੇ ਇਨਫਲੇਮੇਸ਼ਨ ਉੱਡਦੀ ਕਿਵੇਂ।
ਹੈਂ, ਇਨਫਲੇਮੇਸ਼ਨ ਡਰਿੰਕ
ਕੀ ਕਰਾਂ, ਮੇਰਾ ਤਾਂ ਥਾਇਰਾਇਡ ਦੇ ਨਾਲ ਉਦੋਂ ਵੀ ਜ਼ਿਆਦਾ ਹੋਈ ਜਾਂਦਾ ਕੰਮ ਖਰਾਬ।
ਹੈਂ।
ਆਹ ਕੱਪ ਲੈ ਜਾ।
ਲੈ ਆ ਚੱਕ ਜਾ ਹਾਂ ਨਾਲ
ਬੰਦ ਰੱਖੀ। ਬੰਦ ਤਾਂ ਕੱਪ ਤਾਂ ਰੱਖੀ।
ਬੇਬੰਤ ਤਾਂ ਕੱਪ ਰੱਖੀ ਅੰਦਾ ਬੰਤ।
ਆ ਵੀ ਕੱਪ ਫੜਾ ਦੇ।
ਐਨੀਆਂ ਤਾਂ ਡਰਿੰਕਾਂ ਮੈਂ ਤਾਂ ਨਾਟਕਾਂ 'ਚ ਨਹੀਂ ਵੇਖੀਆਂ ਜਿੰਨੀਆਂ ਇਹ ਘਰੇ ਬਣਾ ਬਣਾ ਪੀਂਦੀਆਂ ਹੀ ਭਰਾਵਾ। ਹਾਂ,
ਪਤਲੀ ਤੇ ਮੈਂ ਕੀ ਹੋਣਾ, ਮੈਂ ਤੇ ਇਹ ਕਹਿੰਦੀ ਮੈਂ ਆਪਦਾ ਅੱਡ ਲੈ ਕੇ ਤੁਰੀ ਫਿਰਾਂ, ਓਨਾ ਹੀ ਬਹੁਤ ਆ।
ਸਲਿਮ ਡ੍ਰਿਮ ਹੋਣ ਲੱਗੀ ਇਹ, ਸਲਿਮ ਡ੍ਰਿਮ ਹੋਣ ਲੱਗੀ ਸਲਿਮ ਡਰਮ ਤੋਂ। ਜਦੋਂ ਤੂੜੀ ਬਣੀ ਜਾਂਦੀ ਹੈ। ਬਾਕੀ ਤੁਸੀਂ ਇੱਧਰ ਕੁਆਟਰ ਦਾ ਨਜ਼ਾਰਾ ਵੇਖ ਸਕਦੇ ਹੋ। ਕੁਆਟਰ 'ਚ ਟੌਰ ਨਾਲ ਮੁੰਡੇ ਸੁੱਤੇ ਹੋਏ ਆ। ਵਾਹ ਜੀ ਵਾਹ, ਨੈਪ ਲੈ ਰਹੇ, ਨੈਪ ਲੈ ਰਹੇ ਤੁਸੀਂ ਭਾਜੀ। ਵਾਹ, ਰਾਜੂ ਭਾਜੀ ਠੰਡਾ ਠੰਡਾ ਪਾਣੀ ਪਿਆਉਂਦੇ ਹੋਏ। ਹਾਂ
ਕੰਮ ਵਾਲੇ ਬੰਦੇ ਤੂੜੀ ਵਾਲੇ ਸਾਰਿਆਂ ਨੂੰ ਪਾਣੀ ਰੋਟੀ
ਬਸ ਰਾਜੂ, ਪਾਣੀ ਰੋਟੀ ਨਾ ਮੁੱਕੇ, ਬਸ ਮਾਲ ਨਾ ਮੁੱਕੇ, ਖਾਣ ਪੀਣ ਵਾਲਾ ਮਾਲ ਪੂਰਾ ਹੀ ਰਵੇ, ਬੰਦੇ ਢਿੱਲੇ ਨਾ ਬਹਿਣ, ਦੱਬੀ ਆਓ ਗਿੱਲੀ।
ਮੁੱਕਣ ਦਿੰਦਾ, ਸਹੀ ਗੱਲ। ਜੇਬ 'ਚ ਹੀ ਆ।
ਗੋਰੇ ਹੋਣਾ ਨੂੰ ਚਾਹ ਪਾਣੀ ਉੱਤੇ ਹੀ ਫੜਾਉਣਾ ਤੂੰ ਰੇਤਾ। ਗੋਰੇ ਹੋਣਾ ਨੂੰ ਚਾਹ ਪੀ ਲੈਣ, ਪਾਣੀ ਪੀ ਲੈਣ, ਰੋਟੀ ਪੀ ਲੈਣ, ਪਰ ਕੁੱਪ ਦੇ ਉੱਤੇ ਹੀ ਉੱਤੇ ਹੀ ਆਵੇ ਸਾਰਾ ਕੋ ਧੱਤੂ ਹੋਣਾ ਕੋਲ ਹੀ। ਕਹ ਭਾਜੀ ਥੱਲੇ ਨਹੀਂ ਉਤਰਨਾ ਇਹ ਸਾਰੀ ਦਿਹਾੜੀ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਤੂੜੀ ਬਣਾਉਣੀ ਹੋਵੇ ਤੇ ਗੋਰੇ ਨੂੰ ਇਗਨੋਰ ਕਰ ਦਿੱਤਾ ਜਾਵੇ, ਗੋਰਾ ਇਸ ਕੰਮ ਦੇ ਵਿੱਚ ਕੋਈ ਵੀ ਲੈਣ ਦੇਣ ਨਹੀਂ ਰੱਖਦਾ, ਠੀਕ ਆ। ਇਹ ਤੂੜੀ ਬਣਾਉਣ ਦਾ ਕੰਮ ਇਹ ਆ ਉਹ ਵਾਲੇ ਬੰਦੇ ਦਾ, ਉਹ ਜਿਹੜਾ ਮੂੰਹ ਤੇ ਰੁਮਾਲ ਬੰਨੀ ਬੰਦਾਨਾ ਬੰਨੀ ਫਿਰਦਾ ਵਾ। ਇਹ ਨਾ ਜਾਲ ਆਉਂਦਾ ਭਾਜੀ, ਇਹ ਜਾਲ ਦੇ ਨਾਲ ਸਾਰੀ ਟਰਾਲੀ ਦੇ ਉੱਤੇ ਚੜ ਜਾਂਦੀ ਕੁੱਪ ਦੇ। ਤੂੜੀ ਬਣਾਉਣੀ ਹੋਵੇ ਤੇ ਬਾਲ ਸਾਹਿਬ ਨਾਲ ਕੰਟੈਕਟ ਕਰ ਸਕਦੇ ਹੋ। ਬਾਲ ਸਾਹਿਬ ਆਪਦਾ ਟਰੈਕਟਰ ਲੈ ਕੇ ਆਉਂਦੇ ਨੇ ਤੇ ਰੱਸਾ ਪਾ ਕੇ ਖਿੱਚ ਦਿੰਦੇ ਸਾਰੀ। ਆਹ ਵੇਖੋ ਜਾਲ ਵੀਰ ਵਿਖਾਉਂਦਾ, ਜਿਵੇਂ ਮੱਛੀਆਂ ਫੜਨ ਵਾਲਾ ਜਾਲ ਹੁੰਦਾ, ਇਹਦੇ ਵਿੱਚ ਅੱਜ ਤੂੜੀ ਤਾੜੀ ਜਾ ਰਹੀ ਆ। ਤੇ ਮੇਰੇ ਵੀਰ, ਜਿਨ੍ਹਾਂ ਵੀਰਾਂ ਭਰਾਵਾਂ ਨੇ ਵੀ ਅੱਜ ਐਰਕੀ ਸੀਜ਼ਨ 'ਚ ਤੂੜੀ ਬਣਵਾਉਣੀ ਹੋਵੇ, ਬਾਲ ਸਾਹਿਬ ਤੋਂ ਕੰਟੈਕਟ ਕਰੋ। ਪਤਲਾ ਲੰਮਾ ਸਰੀਰ ਕਹਿੰਦੇ ਮੇਰੇ ਵੀਰੋ, ਨੌਜਵਾਨ ਗੱਭਰੂ ਕਹਿੰਦੇ ਮੇਰੇ ਵੀਰੋ, ਕੰਮ ਦੇ ਵਿੱਚ ਫੁਰਤੀ ਆਏ ਆ, ਜਿਵੇਂ ਕਹਿੰਦੇ ਮੇਰੇ ਵੀਰੋ ਰੇਡਰ ਦੇ ਵਿੱਚ ਹੁੰਦੀ ਹੈ ਤੇ ਰੇਡ ਪਾਉਣ ਲੱਗਿਆ ਸਾਦੇ ਮਗਰ ਮੌਜਾਂ ਨਾਲ ਵਿਹਲੇ ਕਿਉਂ ਰੀਲਾਂ ਵੇਖੀ ਜਾਂਦਾ ਆ, ਇਹਨਾਂ ਨੂੰ ਬੇਫਿਕਰੀ ਆ। ਇਧਰ ਆ ਮੇਰੇ ਵੀਰ, ਇਹ ਵੀ ਪਾਰਟੀ ਆ ਸਾਡੀ, ਇਹ ਮੇਰੇ ਫਿਰ ਵੀਰ ਇਹਨਾਂ ਨਾਲ ਲਾਉਂਦੇ ਆ ਤੰਗਲੀਆਂ ਨਾਲ। ਤੇ ਇਹਨਾਂ ਦੀ ਇੱਕ ਮਸ਼ੀਨ ਆ ਚੱਲ ਰਹੀ ਆ ਸਾਡੀ, ਇੱਕ ਮਸ਼ੀਨ ਸਾਡੀ ਉਹ ਚੱਲ ਰਹੀ ਆ, ਇੱਕ ਸਾਡੀ ਮਸ਼ੀਨ ਆ ਉੱਥੇ ਜੇ ਆ ਉਹ ਰਹੀ, ਵੇਖ ਸਕਦੇ ਤੁਸੀਂ। ਤਿੰਨ ਮਸ਼ੀਨਾਂ ਵਾਰੀ ਸਿਰ ਵਾਰੀ ਟਰਾਲੀ ਚੜੀ ਤਰੇ ਆਉਂਦੀ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।